ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਆਪਣੀ ਜ਼ਿੰਦਗੀ ਨਾਲ ਜੁੜੀਆਂ ਉਹਨਾਂ ਚਾਰ ਗੱਲਾਂ ਤੇ ਡਿਸਕਸ ਕਰਾਂਗੇ ਜਿਨ੍ਹਾਂ ਤੇ ਆਪਾਂ ਨੂੰ ਕਦੇ ਵੀ ਆਪਣਾ ਟਾਈਮ ਤੇ ਆਪਣੀ ਐਨਰਜੀ ਵੇਸਟ ਨਹੀਂ ਕਰਨੀ ਚਾਹੀਦੀ, ਕਿਉਂਕਿ ਬਹੁਤ ਸਾਰੇ ਬੰਦਿਆਂ ਦੀ ਨਾ ਆਦਤ ਹੁੰਦੀ ਹੈ ਕਿ ਉਹ ਇਹਨਾਂ ਗੱਲਾਂ 'ਚ ਬੜਾ ਉਲਝੇ ਰਹਿੰਦੇ ਆ। ਉਹ ਆਪਦੇ ਮੂੰਹੋਂ ਇਹ ਗੱਲਾਂ ਕਹਿ ਕਹਿ ਕੇ ਆਪਦਾ ਟਾਈਮ ਤੇ ਆਪਦੀ ਐਨਰਜੀ ਜਮਾਂ ਬਿਨਾਂ ਗੱਲ ਤੋਂ ਵੇਸਟ ਕਰਦੇ ਰਹਿੰਦੇ ਆ, ਹਾਲਾਂਕਿ ਇਹਨਾਂ ਗੱਲਾਂ 'ਚੋਂ ਨਿਕਲਦਾ ਕੁਛ ਨਹੀਂ। ਇਹਦੇ ਨਾਲੋਂ ਚੰਗਾ ਕਿ ਆਪਾਂ ਇਹਨਾਂ ਗੱਲਾਂ ਦਾ ਖਹਿੜਾ ਛੱਡ ਕੇ ਜਿਹੜਾ ਆਪਣਾ ਟਾਈਮ ਹੈ, ਜਿਹੜੀ ਆਪਣੀ ਐਨਰਜੀ ਆ, ਉਹ ਆਪਾਂ ਆਪਣੇ ਕਿਸੇ ਕੰਮ 'ਚ ਲਾਈਏ, ਚੰਗੇ ਨਤੀਜੇ ਸਾਹਮਣੇ ਆਉਣਗੇ। ਇਹ ਗੱਲਾਂ ਕਿਹੜੀਆਂ ਨੇਗੀਆਂ, ਆਓ ਆਪਾਂ ਇਹਨਾਂ ਬਾਰੇ ਜਾਣਦੇ ਹਾਂ। ਇਹਨਾਂ 'ਚ ਦੇਖੋ, ਸਭ ਤੋਂ ਪਹਿਲਾ ਪੁਆਇੰਟ ਤਾਂ ਇਹ ਹੈ ਕਿ ਚੰਗੇ ਬਣੋ, ਪਰ ਆਪਦੇ ਆਪ ਨੂੰ ਚੰਗਾ ਸਾਬਤ ਕਰਨ ਦੇ ਵਿੱਚ ਕਦੇ ਵੀ ਸਮਾਂ ਨਾ ਬਰਬਾਦ ਕਰੋ। ਕਿਉਂਕਿ ਬਹੁਤ ਸਾਰੇ ਲੋਕਾਂ ਦੀ ਨਾ ਇਹ ਆਦਤ ਹੁੰਦੀ ਹੈ ਕਿ ਉਹ ਆਪਦੀਆਂ ਵਡਿਆਈਆਂ ਆਪਦੇ ਮੂੰਹੋਂ ਹੀ ਕਰਦੇ ਰਹਿੰਦੇ ਹੈਗੇ ਕਿ ਮੈਂ ਆਹ ਕੀਤਾ, ਮੈਂ ਉਹ ਕੀਤਾ, ਮੈਂ ਫਲਾਨੇ ਦਾ ਆਹ ਕੰਮ ਚੰਗਾ ਕੀਤਾ, ਧਿਉਂਕੇ ਦਾ ਆਹ ਕੰਮ ਚੰਗਾ ਕੀਤਾ। ਕਿਉਂਕਿ ਇੱਕ ਗੱਲ ਨਾ ਕਦੇ ਨਾ ਭੁੱਲੋ ਕਿ ਜੇ ਤੁਸੀਂ ਸੱਚੋਂ ਇੱਕ ਵਧੀਆ ਇਨਸਾਨ ਹੋ ਤਾਂ ਲੋਕ ਤੁਹਾਡੇ ਬਾਰੇ ਜਾਣਦੇ ਹੀ ਹੁੰਦੇ ਆ। ਲੋਕਾਂ ਨੂੰ ਪਤਾ ਹੀ ਹੁੰਦਾ ਕਿ ਇਹ ਇੱਕ ਬਹੁਤ ਚੰਗਾ ਇਨਸਾਨ ਹੈ। ਫਿਰ ਜੇ ਤੁਸੀਂ ਉਹਨਾਂ ਦੇ ਕੋਲ ਵੀ ਨਹੀਂ ਹੁੰਦੇ ਨਾ, ਜਦੋਂ ਕਦੇ ਤੁਹਾਡੀ ਗੱਲ ਛਿੜਦੀ ਹੈ ਤਾਂ ਉਹ ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਵੀ ਇਹ ਗੱਲਾਂ ਕਹਿੰਦੇ ਆ ਕਿ ਯਾਰ ਉਹ ਬੰਦਾ ਬਹੁਤ ਵਧੀਆ ਹੈਗਾ, ਉਹ ਹਰੇਕ ਦਾ ਕੰਮ ਸਮਾਰਦਾ, ਹਰੇਕ ਬਾਰੇ ਉਹ ਚੰਗਾ ਸੋਚਦਾ ਹੈਗਾ। ਤਾਂ ਕਰਕੇ ਤੁਹਾਨੂੰ ਖੁਦ ਦੇ ਮੂੰਹੋਂ ਕਹਿਣ ਦੀ ਲੋੜ ਨਹੀਂ ਹੁੰਦੀ ਇਹ ਗੱਲਾਂ। ਇਹਦੇ ਉਲਟ ਇਹ ਵੀ ਹੈ ਕਿ ਜੇ ਤੁਸੀਂ ਇੱਕ ਓਨੇ ਚੰਗੇ ਬੰਦੇ ਨਹੀਂ ਹੈਗੇ ਜਿੰਨੇ ਤੁਸੀਂ ਆਪਦੇ ਆਪ ਨੂੰ ਦਿਖਾ ਰਹੇ ਹੋ, ਤਾਂ ਵੀ ਲੋਕ ਤੁਹਾਡੇ ਬਾਰੇ ਜਾਣਦੇ ਹੀ ਹੁੰਦੇ ਆ। ਹੋ ਸਕਦਾ ਉਹ ਤੁਹਾਡੇ ਮੂੰਹ ਤੇ ਹੋਰ ਕੁਝ ਵੀ ਨਾ ਕਹਿਣ, ਪਰ ਜਦੋਂ ਤੁਸੀਂ ਉੱਥੋਂ ਤੁਰ ਜਾਓਗੇ, ਜਦੋਂ ਤੁਸੀਂ ਉੱਥੇ ਹਾਜ਼ਰ ਨਹੀਂ ਹੋਵੋਗੇ, ਤਾਂ ਉਹ ਤੁਹਾਡੇ ਬਾਰੇ ਕਹਿਣਗੇ ਕਿ ਇਹ ਬੰਦਾ ਕੱਲੀਆਂ ਗੱਲਾਂ ਵਾਲਾ ਹੀ ਹੈ, ਇਹਦੇ ਕੋਲੋਂ ਕਿਸੇ ਦਾ ਚੰਗਾ ਹੋਣਾ ਤਾਂ ਬਾਹਲੀ ਦੂਰ ਦੀ ਗੱਲ ਹੈ, ਇਹ ਕਿਸੇ ਦਾ ਚੰਗਾ ਸੋਚ ਵੀ ਨਹੀਂ ਸਕਦਾ। ਸੋ ਇਹਦੇ ਨਾਲੋਂ ਚੰਗਾ ਹੈ ਕਿ ਚੁੱਪਚਾਪ ਚੰਗੇ ਕੰਮ ਕਰਦੇ ਰਹੋ, ਲੋਕਾਂ ਦਾ ਭਲਾ ਕਰੋ, ਹਰੇਕ ਦਾ ਵਧੀਆ ਸੋਚੋ, ਵਧੀਆ ਕਰੋ ਹਰੇਕ ਦਾ, ਪਰ ਕਦੇ ਵੀ ਉਹਨੂੰ ਸਾਬਤ ਕਰਨ ਦੇ ਵਿੱਚ ਆਪਦਾ ਸਮਾਂ ਨਾ ਬਰਬਾਦ ਕਰੋ। ਕਿਉਂਕਿ ਜੇ ਤੁਸੀਂ ਇਸ ਤਰ੍ਹਾਂ ਕਰਦੇ ਰਹੋਗੇ ਨਾ, ਆਪਦੀਆਂ ਵਡਿਆਈਆਂ ਆਪਦੇ ਮੂੰਹੋਂ ਕਰਦੇ ਰਹੋਗੇ, ਤਾਂ ਇੱਕ ਦਿਨ ਉਹ ਵੀ ਆਊਗਾ ਕਿ ਤੁਸੀਂ ਲੋਕਾਂ ਦੇ ਮਨਾਂ ਤੋਂ ਲਹਿਣਾ ਸ਼ੁਰੂ ਹੋ ਜਾਓਗੇ। ਭਾਵੇਂ ਤੁਸੀਂ ਕਿੰਨੇ ਹੀ ਚੰਗੇ ਕੰਮ ਕਿਉਂ ਨਾ ਕਰਦੇ ਰਹੋ, ਲੋਕਾਂ ਨੂੰ ਇਹ ਲੱਗਣ ਲੱਗ ਜੂਗਾ ਕਿ ਇਹ ਬੰਦਾ ਇਕੱਲੇ ਦਿਖਾਵੇ ਵਾਸਤੇ ਇਹ ਕੰਮ ਕਰਦਾ ਹੈ, ਇਹ ਬਸ ਆਪਦੇ ਆਪ ਨੂੰ ਚੰਗਾ ਕਹਾਉਣ ਵਾਸਤੇ ਇਹ ਕੰਮ ਕਰਦਾ ਹੈ ਕਿ ਇਹਨੂੰ ਸਿਰਫ ਇਹੀ ਭੁੱਖ ਹੈ ਕਿ ਲੋਕ ਮੈਨੂੰ ਚੰਗਾ ਕਹਿਣ। ਸੋ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖੋ ਕਿ ਜਦੋਂ ਵੀ ਕੁਛ ਚੰਗਾ ਕਰਦੇ ਹੋ ਤਾਂ ਉਹਦਾ ਵਾਰ-ਵਾਰ ਰੌਲਾ ਨਾ ਪਾਓ, ਹਰੇਕ ਬੰਦੇ ਕੋਲੇ ਉਹਦੇ ਢੋਲ ਨਾ ਵਜਾਓ, ਕਿਉਂਕਿ ਜੇ ਤੁਸੀਂ ਚੰਗੇ ਇਨਸਾਨ ਹੋ ਤਾਂ ਲੋਕਾਂ ਨੂੰ ਆਪਣੇ ਆਪ ਹੀ ਪਤਾ ਕਿ ਇਹ ਇੱਕ ਵਧੀਆ ਇਨਸਾਨ ਹੈਗਾ। ਨੰਬਰ 2 ਤੇ ਆ ਗਿਆ ਕਿ ਜੇ ਕਿਸੇ ਬੰਦੇ ਨਾਲ ਤੁਹਾਡੀ ਨਹੀਂ ਬਣਦੀ ਨਾ, ਤਾਂ ਕਦੇ ਵੀ ਕਿਸੇ ਦੂਜੇ ਬੰਦੇ ਕੋਲੇ ਉਹਦੀ ਬੁਰਾਈ ਕਰਨ ਦੇ ਵਿੱਚ ਟਾਈਮ ਖਰਾਬ ਨਾ ਕਰੋ। ਕਿਉਂਕਿ ਕਈ ਬੰਦਿਆਂ ਦੀ ਇਹ ਮੈਂਟੈਲਿਟੀ ਵੀ ਹੁੰਦੀ ਹੈ ਕਿ ਜੇ ਉਹਨਾਂ ਦੀ ਕਿਸੇ ਬੰਦੇ ਨਾਲ ਨਹੀਂ ਬਣਦੀ ਹੁੰਦੀ ਨਾ, ਤਾਂ ਉਹਨਾਂ ਨੂੰ ਲੱਗਦਾ ਹੁੰਦਾ ਕਿ ਅਸੀਂ ਇਹਦਾ ਅਕਸ ਦੂਜਿਆਂ ਦੀਆਂ ਨਜ਼ਰਾਂ 'ਚ ਵੀ ਨਾ ਸਹੀ ਰਹਿਣ ਦਈਏ। ਉਹ ਦੂਜੇ ਬੰਦਿਆਂ ਕੋਲੇ ਵੀ ਉਹਦੀ ਬੁਰਾਈ ਕਰਦੇ ਰਹਿੰਦੇ ਆ।
ਪਰ ਕਈ ਵਾਰ ਉਲਟ ਕੰਮ ਵੀ ਹੋ ਜਾਂਦਾ ਕਿ ਜਦੋਂ ਇੱਕ ਬੰਦਾ ਦੂਜੇ ਕੋਲੇ ਉਹਦੀ ਬੁਰਾਈ ਕਰਦਾ ਹੀ ਰਹਿੰਦਾ ਹੈਗਾ, ਪਰ ਜਿਹਦੀ ਬੁਰਾਈ ਹੋ ਰਹੀ ਹੁੰਦੀ ਆ ਉਸ ਬੰਦੇ ਨੇ ਕਦੇ ਵੀ ਨੈਗੇਟਿਵ ਗੱਲ ਨਹੀਂ ਕੀਤੀ ਹੁੰਦੀ, ਤਾਂ ਫਿਰ ਉਦੋਂ ਵੀ ਲੋਕ ਤੁਹਾਡੇ ਬਾਰੇ ਇਹ ਗੱਲਾਂ ਕਰਨ ਲੱਗ ਜਾਂਦੇ ਆ ਕਿ ਯਾਰ ਇਹ ਬੰਦਾ ਹਮੇਸ਼ਾ ਉਹਦੀ ਬੁਰਾਈ ਕਰਦਾ ਰਹਿੰਦਾ, ਪਰ ਉਹਨੇ ਕਦੇ ਵੀ ਇਹਦੇ ਬਾਰੇ ਅੱਜ ਤੱਕ ਮਾੜਾ ਨਹੀਂ ਕਿਹਾ ਹੈਗਾ। ਸੋ ਇਹਦੇ ਨਾਲ ਤੁਹਾਡੀ ਲੋਕਾਂ 'ਚ ਰਿਸਪੈਕਟ ਘਟਦੀ ਹੈ, ਨਾ ਕਿ ਵੱਧਦੀ ਹੈ। ਤੇ ਬਾਕੀ ਜਿਹੜਾ ਤੁਹਾਡਾ ਇਹ ਭੁਲੇਖਾ ਹੁੰਦਾ ਨਾ ਕਿ ਅਸੀਂ ਕਿਸੇ ਦੂਜੇ ਬੰਦੇ ਬਾਰੇ ਮਾੜਾ ਕਹਿ ਕਹਿ ਕੇ ਉਹਨੂੰ ਲੋਕਾਂ ਦੇ ਮਨੋਂ ਲਹਾ ਦਿਆਂਗੇ, ਤਾਂ ਇਹ ਵੀ ਤੁਹਾਡਾ ਇੱਕ ਭੁਲੇਖਾ ਹੀ ਹੈਗਾ, ਕਿਉਂਕਿ ਇਸ ਤਰ੍ਹਾਂ ਕਦੇ ਨਹੀਂ ਹੁੰਦਾ, ਕਿਉਂਕਿ ਲੋਕਾਂ ਨੂੰ ਵੀ ਪਤਾ ਹੀ ਹੁੰਦਾ ਕਿ ਕਿਹੜਾ ਬੰਦਾ ਸਹੀ ਹੈ ਤੇ ਕਿਹੜਾ ਗਲਤ ਹੈ, ਕਿਹੜਾ ਚੰਗਾ ਕਿਹੜਾ ਮਾੜਾ। ਹੋ ਸਕਦਾ ਹੈ ਕੁਛ ਕੁ ਟਾਈਮ ਵਾਸਤੇ ਜਿਹੜੇ ਲੋਕ ਆ ਉਹ ਭੁਲੇਖੇ 'ਚ ਰਹਿਣ, ਉਹਨਾਂ ਨੂੰ ਨਾ ਪਤਾ ਲੱਗੇ, ਪਰ ਜਿਹੜਾ ਵਕਤ ਹੈ ਇਹ ਬਹੁਤ ਵੱਡੀ ਚੀਜ਼ ਹੈ, ਜਿਹੜਾ ਸਮਾਂ ਇਹ ਸਾਰਾ ਕੁਝ ਕਲੀਅਰ ਕਰ ਦਿੰਦਾ ਹੈ। ਸੋ ਜੇ ਤੁਹਾਡੇ ਕਿਸੇ ਨਾਲ ਵਿਚਾਰ ਨਹੀਂ ਮਿਲਦੇ, ਕਿਸੇ ਨਾਲ ਮੱਤ ਨਹੀਂ ਮਿਲਦੀ, ਤਾਂ ਕਦੇ ਵੀ ਉਹਦੀ ਬੁਰਾਈ ਕਰਨ ਦੇ ਵਿੱਚ ਜਿਹੜਾ ਆਪਦਾ ਟਾਈਮ ਆ ਉਹ ਬਰਬਾਦ ਨਾ ਕਰੋ। ਉਹੀ ਜਿਹੜਾ ਟਾਈਮ ਆ ਆਪਦੇ ਆਪ ਤੇ ਲਾਓ, ਆਪਦੇ ਆਪ ਨੂੰ ਇੰਪਰੂਵ ਕਰੋ, ਆਪਦੇ ਆਪ ਨੂੰ ਪਹਿਲਾਂ ਨਾਲੋਂ ਬਿਹਤਰ ਬਣਾਓ। ਜੇ ਤੁਸੀਂ ਸੱਚੀਓ ਸੱਚੇ ਬੰਦੇ ਹੋ, ਤੁਸੀਂ ਇੱਕ ਵਧੀਆ ਇਨਸਾਨ ਹੋ, ਤਾਂ ਲੋਕਾਂ ਨੂੰ ਤੁਹਾਡੇ ਬਾਰੇ ਪਤਾ ਹੀ ਹੁੰਦਾ ਕਿ ਯਾਰ ਇਹ ਬੰਦਾ ਵਧੀਆ ਗਾ, ਉਹ ਬੰਦਾ ਐਡਾ ਚੰਗਾ ਨਹੀਂ ਹੈਗਾ ਗਾ। ਸੋ ਕਦੇ ਵੀ ਕਿਸੇ ਦੀ ਬੁਰਾਈ ਕਰਨ ਦੇ ਵਿੱਚ ਆਪਦਾ ਜਿਹੜਾ ਟਾਈਮ ਤੇ ਐਨਰਜੀ ਖਰਾਬ ਨਾ ਕਰੋ। ਨੰਬਰ 3 ਤੇ ਆ ਗਿਆ ਕਿ ਕਦੇ ਵੀ ਨਾ ਲੋਕਾਂ ਨੂੰ ਆਪਦੇ ਪਲਾਨ ਦੱਸਣ 'ਚ ਟਾਈਮ ਖਰਾਬ ਨਾ ਕਰੋ ਕਿ ਮੈਂ ਆਉਣ ਵਾਲੇ ਟਾਈਮ 'ਚ ਕੀ ਕਰਨਾ ਹੈ, ਬਲਕਿ ਉਹਨਾਂ ਨੂੰ ਕੰਮ ਕਰਕੇ ਦਿਖਾਓ। ਕਿਉਂਕਿ ਬਹੁਤ ਸਾਰੇ ਲੋਕਾਂ ਦੀ ਨਾ ਇਹ ਪ੍ਰੋਬਲਮ ਹੁੰਦੀ ਹੈ ਕਿ ਉਹ ਲੋਕਾਂ ਕੋਲੇ ਆਪਦੇ ਇਕੱਲੇ ਫਿਊਚਰ ਪਲਾਨ ਹੀ ਦੱਸੀ ਜਾਣਗੇ, ਮੈਂ ਆਹ ਕਰਨਾ, ਮੈਂ ਉਹ ਕਰਨਾ, ਪਰ ਉਹ ਕਰਦੇ ਕੁਝ ਵੀ ਨਹੀਂ ਹੈਗੇ। ਕਿਉਂਕਿ ਜਿਵੇਂ ਕਹਿ ਦਿੰਦੇ ਨਾ ਕਿ ਸਮਾਂ ਜਿਹੜਾ ਬਲਵਾਨ ਹੈ, ਸਮਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੰਦਾ ਹੈ। ਬਿਲਕੁਲ ਸਹੀ ਗੱਲ ਹੈ, ਕਿਉਂਕਿ ਸਮਾਂ ਸਾਰੇ ਕਾਸੇ ਦਾ ਨਿਤਾਰਾ ਕਰ ਦਿੰਦਾ ਹੈ। ਮੰਨ ਲਓ ਜੇ ਹੁਣ ਅੱਜ ਆਪਾਂ ਲੋਕਾਂ ਕੋਲੇ ਇਕੱਲੇ ਆਪਦੇ ਪਲਾਨ ਹੀ ਦੱਸੀ ਜਾਵਾਂਗੇ ਕਿ ਮੈਂ ਆਹ ਕਰਨਾ, ਮੈਂ ਉਹ ਕਰਨਾ, ਮੈਂ ਆਹ ਮੰਜ਼ਿਲ ਤੇ ਪਹੁੰਚਣਾ, ਪਰ ਕਰਾਂਗੇ ਆਪਾਂ ਕੁਝ ਵੀ ਨਾ, ਤਾਂ ਇੱਕ ਦਿਨ ਫਿਰ ਉਹ ਵੀ ਆਊਗਾ ਜਦੋਂ ਲੋਕ ਆਪਣੇ ਤੋਂ ਦੂਰ ਭੱਜਣ ਲੱਗ ਜਾਣਗੇ। ਲੋਕਾਂ ਨੂੰ ਪਤਾ ਲੱਗ ਜੂਗਾ ਕਿ ਇਹ ਬੰਦਾ ਇਕੱਲੀਆਂ ਗੱਲਾਂ ਵਾਲਾ ਹੀ ਹੈ, ਇਹਨੇ ਕੋਈ ਐਕਸ਼ਨ ਨਹੀਂ ਲੈਣਾ, ਕੁਝ ਨਹੀਂ ਕਰਨਾ, ਇਹਦੇ ਇਕੱਲੇ ਸੁਪਨੇ ਹੀ ਹੈਗੇ। ਸੋ ਇਹਦੇ ਨਾਲੋਂ ਚੰਗਾ ਹੈ ਕਿ ਜਿਹੜਾ ਟਾਈਮ, ਜਿਹੜੀ ਐਨਰਜੀ ਤੁਸੀਂ ਆਪਦੇ ਪਲਾਨ ਦੱਸਣ ਦੇ ਵਿੱਚ ਲਾਉਂਦੇ ਰਹਿੰਦੇ ਹੋਗੇ, ਹਰ ਵਕਤ ਤੁਸੀਂ ਲੱਗੇ ਰਹਿੰਦੇ ਹੋ, ਉਹੀ ਟਾਈਮ ਉਹੀ ਐਨਰਜੀ ਆਪਦੇ ਕੰਮ 'ਚ ਲਾਓ। ਤੇ ਜੇ ਤੁਸੀਂ ਕੰਮ ਚ ਲਾਓਗੇ ਤਾਂ ਨਤੀਜੇ ਸਾਹਮਣੇ ਆਉਣਗੇ, ਤੇ ਜਦੋਂ ਨਤੀਜੇ ਸਾਹਮਣੇ ਆਉਣਗੇ ਤਾਂ ਲੋਕਾਂ ਨੂੰ ਆਪਣੇ ਆਪ ਹੀ ਪਤਾ ਲੱਗ ਜੂ ਕਿ ਹਾਂ ਯਾਰ ਆਹ ਬੰਦੇ ਨੇ ਆਹ ਚੀਜ਼ ਕਰਕੇ ਦਿਖਾਤੀ। ਚੌਥਾ ਪੁਆਇੰਟ ਆ ਗਿਆ ਕਿ ਦੂਜਿਆਂ ਨੂੰ ਖੁਸ਼ ਰੱਖਣ ਦੇ ਵਿੱਚ ਕਦੇ ਵੀ ਆਪਦਾ ਟਾਈਮ ਨਾ ਬਰਬਾਦ ਕਰੋ, ਕਿਉਂਕਿ ਇਹ ਆਪਣੀ ਸੁਸਾਇਟੀ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ। ਕਿਉਂਕਿ ਹਰੇਕ ਬੰਦੇ ਦੀ ਜ਼ਿੰਦਗੀ 'ਚ ਨਾ ਕੋਈ ਨਾ ਕੋਈ ਇਹੋ ਜਿਹਾ ਬੰਦਾ ਹੁੰਦਾ ਹੈ ਜਿਹੜਾ ਉਹਨੂੰ ਦਬਾ ਕੇ ਜੇ ਰੱਖਣਾ ਚਾਹੁੰਦਾ ਹੁੰਦਾ ਹੈ, ਕਿਉਂਕਿ ਉਹ ਬੰਦਾ ਚਾਹੁੰਦਾ ਹੁੰਦਾ ਕਿ ਇਹ ਬੰਦਾ ਹਰੇਕ ਵਾਰੀ ਮੇਰੇ ਹਿਸਾਬ ਨਾਲ ਹੀ ਚੱਲੇ, ਕਦੇ ਵੀ ਮੈਨੂੰ ਜਵਾਬ ਨਾ ਦੇਵੇ, ਜਦੋਂ ਵੀ ਮੈਂ ਇਹਨੂੰ ਫੋਨ ਕਰਾਂ ਜਾਂ ਇਹਨੂੰ ਮੈਂ ਬੁਲਾਵਾਂ ਬਸ ਇਹ ਤਿਆਰ ਰਹੇ। ਜਿਹੜੇ ਇਸ ਤਰ੍ਹਾਂ ਦੇ ਲੋਕ ਹੈ ਨਾ, ਇਹ ਸਿਰਫ ਤੇ ਸਿਰਫ ਤੁਹਾਡਾ ਟਾਈਮ ਖਰਾਬ ਕਰਾਉਣ ਆਉਂਦੇ ਆ। ਇਹਨਾਂ ਦਾ ਹੋਰ ਤੁਹਾਡੀ ਜ਼ਿੰਦਗੀ 'ਚ ਕੋਈ ਰੋਲ ਹੀ ਨਹੀਂ ਹੁੰਦਾ ਹੈਗਾ, ਹੋਰ ਕੋਈ ਫਾਇਦਾ ਤੁਹਾਨੂੰ ਹੋ ਹੀ ਨਹੀਂ ਸਕਦਾ ਹੈਗਾ। ਜਿਵੇਂ ਫਿਰ ਆਪਾਂ ਇੱਕ ਪਹਿਲੀ ਵੀਡੀਓ 'ਚ ਵੀ ਗੱਲ ਕਰੀ ਸੀਗੀ ਕਿ ਇਹ ਲੋਕਾਂ ਦੀ ਜਿਹੜੀ ਮੈਂਟੈਲਿਟੀ ਹੈ ਨਾ, ਉਹ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਮੰਨ ਲਓ ਜੇ ਤੁਸੀਂ 99 ਵਾਰੀ ਇਹਨਾਂ ਦੇ ਕੰਮ ਆ ਗਏ ਤੇ 100ਵੀਂ ਵਾਰ ਤੁਸੀਂ ਇਹਨਾਂ ਨੂੰ ਜਵਾਬ ਦੇਤਾ ਕਿਉਂਕਿ ਤੁਸੀਂ ਬਿਜ਼ੀ ਹੋ, ਤਾਂ ਇਹਨਾਂ ਲੋਕਾਂ ਨੇ ਤੁਹਾਡੇ ਉਹ 99 ਕੰਮ ਨਹੀਂ ਯਾਦ ਰੱਖਣੇ ਜਿਹੜਾ ਤੁਸੀਂ ਇਹਨਾਂ ਦੇ ਆਏ ਹੋਏ ਹੋ। ਇਹਨਾਂ ਨੇ ਤੁਹਾਡਾ ਉਹ ਇੱਕ ਕੰਮ ਯਾਦ ਰੱਖਣਾ ਜਿਹੜਾ ਤੁਸੀਂ ਜਵਾਬ ਦਿੱਤਾ ਹੈ, ਕਿਉਂਕਿ ਇਹ ਬਸ ਤੁਹਾਨੂੰ ਨਾ ਇੱਕ ਤਰ੍ਹਾਂ ਦੇ ਆਪਦੇ ਗੁਲਾਮ ਸਮਝਦੇ ਹੁੰਦੇ ਆ। ਇਹਨਾਂ ਨੂੰ ਇਹੀ ਉਮੀਦ ਹੁੰਦੀ ਹੈ ਕਿ ਜਦੋਂ ਵੀ ਬਸ ਅਸੀਂ ਇਹਨੂੰ ਬੁਲਾਈਏ ਨਾ, ਇਹ ਪਹਿਲੇ ਬੋਲ ਤੇ ਹਾਜ਼ਰ ਹੋਵੇ। ਸੋ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਨਾ, ਇਹਨਾਂ ਤੋਂ ਜਿੰਨਾ ਛੇਤੀ ਖਹਿੜਾ ਛੁਡਾ ਲਓਗੇ ਚੰਗੇ ਰਹੋਗੇ। ਤੇ ਜੇ ਤੁਸੀਂ ਇਹਨਾਂ ਦੇ ਮਗਰ ਲੱਗ ਕੇ ਇਸ ਤਰ੍ਹਾਂ ਹੀ ਚੱਲਦੇ ਰਹੋਗੇ, ਇਹਨਾਂ ਤੋਂ ਡਰ ਕੇ ਚੱਲਦੇ ਰਹੋਗੇ, ਇਹਨਾਂ ਅੱਗੇ ਨਿਉ ਕੇ ਤੁਸੀਂ ਚੱਲਦੇ ਰਹੋਗੇ ਕਿ ਯਾਰ ਇਹ ਬੰਦਾ ਗੁੱਸੇ ਨਾ ਹੋ ਜੇ, ਤਾਂ ਫਿਰ ਉਹ ਦਿਨ ਦੂਰ ਨਹੀਂ ਕਿ ਜਦੋਂ ਤੁਹਾਨੂੰ ਪਛਤਾਉਣਾ ਪਊਗਾ। ਇੱਕ ਨਾ ਇੱਕ ਦਿਨ ਤੁਹਾਨੂੰ ਇਸ ਚੀਜ਼ ਦਾ ਅਹਿਸਾਸ ਜ਼ਰੂਰ ਹੋਊਗਾ ਕਿ ਤੁਸੀਂ ਉਸ ਬੰਦੇ ਪਿੱਛੇ ਲੱਗ ਕੇ ਆਪਦਾ ਟਾਈਮ ਖਰਾਬ ਕੀਤਾ, ਹੋਰ ਤੁਸੀਂ ਖੱਟਿਆ ਕੁਛ ਨਹੀਂ। ਕਿਉਂਕਿ ਜਿਹੜੇ ਬੰਦੇ ਸਮਝਦਾਰ ਹੁੰਦੇ ਆ ਨਾ, ਜਿਹੜੇ ਤੁਹਾਨੂੰ ਸੱਚੀਓ ਸਮਝਦੇ ਹੁੰਦੇ ਆ, ਉਹ ਕਦੇ ਵੀ ਤੁਹਾਡਾ ਟਾਈਮ ਨਹੀਂ ਵੇਸਟ ਕਰਾਉਂਦੇ, ਨਾ ਹੀ ਉਹ ਤੁਹਾਨੂੰ ਫਾਲਤੂ ਦਾ ਉਲਝਾਉਂਦੇ ਆ, ਕਦੇ ਵੀ ਤੁਹਾਨੂੰ ਦਬਾ ਕੇ ਨਹੀਂ ਰੱਖਦੇ, ਫਾਲਤੂ ਦੇ ਤੁਹਾਨੂੰ ਸਵਾਲ ਨਹੀਂ ਪਾਉਂਦੇ। ਤੇ ਜਿਹੜੇ ਇਹ ਲੋਕ ਹੁੰਦੇ ਆ, ਇਹਨਾਂ ਦਾ ਬਸ ਕੰਮ ਹੀ ਇਹ ਹੁੰਦਾ ਤੁਹਾਨੂੰ ਇੱਕ ਪ੍ਰੋਡਕਟ ਦੇ ਤੌਰ ਤੇ ਵਰਤਣਾ, ਤੁਹਾਨੂੰ ਸਿਰਫ ਤੇ ਸਿਰਫ ਆਪਦਾ ਕੰਮ ਕਢਾਉਣ ਦੀ ਖਾਤਰ ਹੀ ਵਰਤਦੇ ਰਹਿੰਦੇ ਨੇਗੇ ਇਹ। ਸੋ ਇਹਨਾਂ ਲੋਕਾਂ ਨੂੰ ਖੁਸ਼ ਰੱਖਣ ਦੇ ਚੱਕਰ 'ਚ ਕਦੇ ਵੀ ਆਪਦਾ ਸਮਾਂ ਤੇ ਐਨਰਜੀ ਵੇਸਟ ਨਾ ਕਰੋ। ਉਹੀ ਆਪਦਾ ਟਾਈਮ ਤੇ ਉਹੀ ਆਪਦੀ ਐਨਰਜੀ ਕਿਸੇ ਆਪਦੇ ਕੰਮ 'ਚ ਲਾ ਲਓ, ਵਧੀਆ ਨਤੀਜੇ ਮਿਲਣਗੇ। ਇਹ ਸੀ ਆਪਣੀ ਅੱਜ ਦੀ ਵੀਡੀਓ। ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਤੇ ਜੇ ਵਧੀਆ ਲੱਗੀ ਆ ਤਾਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਤੇ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਆਪਾਂ ਕੱਲ੍ਹ ਨੂੰ ਤੁਹਾਨੂੰ ਮਿਲਾਂਗੇ ਇੱਕ ਨਵੇਂ ਟੌਪਿਕ ਨਾਲ।